ਸਤਿ ਸ਼੍ਰੀ ਅਕਾਲ, Prime ਬੀਕੇ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ। ਅੱਜ ਪਟਿਆਲਾ ਦੇ ਵਿੱਚ ਵਿਸ਼ਵ ਹਿੰਦੂ ਪਾਰਿਸ਼ਦ ਬਜਰੰਗ ਦਲ ਪ੍ਰਾਚੀਨ ਸ੍ਰੀ ਕੇਦਾਰਨਾਥ ਸੇਵਾ ਸਮਿਤੀ ਵੱਲੋਂ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਨੂੰ ਲੈ ਕੇ ਪਟਿਆਲਾ ਦੇ ਵਿੱਚ ਰਮਾਇਣ ਪਾਠ ਆਰੰਭ ਕੀਤਾ ਜਾਏਗਾ ਤੇ ਇਸ ਮੌਕੇ ਤੇ ਇੱਕੀ ਤਰੀਕ ਨੂੰ ਕਲਸ਼ ਯਾਤਰਾ ਦਾ ਵੀ ਆਯੋਜਨ ਕੀਤਾ ਜਾਏਗਾ। Prime ਬੀਕੇ News ਚੈਨਲ ਵੱਲੋਂ ਪਟਿਆਲਾ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
ਵੀਰ ਬਜਰੰਗੇ।
ਹਰ ਹਰ ਮਹਾਦੇਵ। ਜੈ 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 ਸ਼੍ਰੀ
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਨਰਿੰਦਰ ਕੁਮਾਰ, ਜ਼ਿਲ੍ਹਾ ਸੇਵਾ ਪ੍ਰਮੁੱਖ, ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਪਟਿਆਲਾ।
ਸਰ, ਜਿਹੜੀ ਬਾਈ ਤਰੀਕ ਨੂੰ ਰਾਮ ਮੰਦਿਰ ਦੀ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ ਜੀ?
ਦੇਖੋ, ਇਸ ਖੁਸ਼ੀ ਦੇ ਮੌਕੇ ਤੇ ਸਾਡੀ ਪਟਿਆਲਾ ਟੀਮ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਤੇ ਸਹਿਯੋਗੀ ਟੀਮ ਕੇਦਾਰਨਾਥ ਮੰਦਿਰ ਕਮੇਟੀ ਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਇੱਕ ਭਵਯ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹਦੇ 'ਚ ਕਿ ਇੱਕੀ ਜਨਵਰੀ ਨੂੰ ਪਹਿਲਾਂ ਕ- ਕਲਸ਼ ਯਾਤਰਾ ਹੋਏਗੀ, ਜਿਹੜੀ ਕਿ ਰੋਜ਼ ਕਲੋਨੀ, ਮਥੁਰਾ ਕਲੋਨੀ ਤੇ ਜਗਦੀਸ਼ ਕਲੋਨੀ 'ਚ ਚਾਰ ਪੰਜ ਮੰਦਿਰ ਹੈ, ਮੰਦਿਰ ਤੋਂ ਮੰਦਿਰ ਜਾਏਗੀ। ਉਸ ਤੋਂ ਬਾਅਦ ਸ੍ਰੀ ਰਾਮ ਜੀ ਦਾ ਪਾਠ, ਰਾਮਾਇਣ ਜੀ ਦਾ ਪਾਠ ਆਰੰਭ ਹੋਏਗਾ। ਬਾਈ ਜਨਵਰੀ ਨੂੰ ਅ, ਪਾਠ ਦੇ ਸਮਾਪਨ ਤੋਂ ਬਾਅਦ ਅਸੀਂ ਸੰਤ ਸਮਾਜ ਨੂੰ ਨਿਯੋਤਾ ਦਿੱਤਾ ਹੋਇਆ ਹੈ, ਜਿਹੜੇ ਕਿ ਰਾਮ ਜੀ ਦੇ ਜੀਵਨ ਬਾਰੇ ਕੁਝ ਪ੍ਰਵਚਨ ਦੇਣਗੇ। ਉਸ ਤੋਂ ਬਾਅਦ ਗਿਆਰਾਂ ਵਜੇ ਤੋਂ ਸਾਡੀ L C D, live L C D ਦਾ ਪ੍ਰੋਗਰਾਮ ਹੈ, ਜੋ ਕਿ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਪ੍ਰੋਗਰਾਮ ਅਯੋਧਿਆ ਤੋਂ ਉਹ ਲਾਈਵ ਅਸੀਂ ਦਿਖਾਵਾਂਗੇ। ਉਸ ਤੋਂ ਬਾਅਦ ਭੰਡਾਰਾ ਹੈਗਾ ਹੈ। ਸ਼ਾਮ ਨੂੰ ਭਵਯ ਆਤਿਸ਼ਬਾਜ਼ੀ ਤੇ ਦੀਪਮਾਲਾ ਦਾ ਆਯੋਜਨ ਕੀਤਾ ਗਿਆ ਹੈ। ਜੈ ਸ਼੍ਰੀ ਰਾਮ।
ਸਰ, ਇਸ ਅ, ਪ੍ਰੋਗਰਾਮ ਦੇ ਵਿੱਚ ਕੌਣ-ਕੌਣ ਸਹਿਯੋਗ ਕਰ ਰਿਹਾ ਜੀ?
ਇਹ ਆਲਰੇਡੀ ਹੋ ਗਿਆ।